ਨੀ ਆਹ ਵੀਡੀਓ ਨਾ ਮੈਂ ਕੱਲ ਸ਼ਾਮੀ ਜੀ ਬਣਾਈ। ਮੈਂ ਸੈਮਰੀਨ ਨੂੰ ਲੈਣ ਗਈ ਹਾਂ, ਉਹਦੀ ਬੱਸ ਉਡੀਕਣ ਡਈ ਹਾਂ ਥੱਲੇ ਖਲੋ ਕੇ, ਤੇ ਉੱਤੋਂ ਦੀ ਜਹਾਜ਼ ਜਾਣ ਡਿਆ ਤੇ ਬੜਾ ਨੀਵਾਂ ਨੀਵਾਂ ਜਾਣ ਡਿਆ, ਤੇ ਮੈਂ ਨਾ ਵੀਡੀਓ ਬਣਾ ਲਈ। ਨੀ ਕਿੰਨਾ ਮਜ਼ਾ ਆਉਂਦਾ ਨਾ ਜਹਾਜ਼ ਨੂੰ ਵੇਖਣ ਦਾ। ਤੇ ਪਤਾ ਕੀ ਹੋਇਆ, ਹਜੇ ਮੈਂ ਹੋਰ ਬਣਾ ਲੈਣੀ ਸੀ, ਓਨੇ ਚਿਰ ਨੂੰ ਬੱਸ ਆ ਗਈ। ਤੇ ਤੁਹਾਨੂੰ ਦੱਸਣ ਲੱਗੀ ਆ, ਨੀ ਆਹ ਸਾਡੇ ਘਰ ਦੇ ਮਗਰਲੇ ਪਾਸੇ ਨਾ ਉਹ ਜਿੱਥੇ ਗੱਡੀਆਂ ਗੁੱਡੀਆਂ ਨੀ ਠੀਕ ਹੁੰਦੀਆਂ, ਉਹਨੂੰ ਕੀ ਆਂਦੇ ਆ, ਗਰਾਜ ਕਿ ਵਰਕਸ਼ਾਪ, ਚਲ ਜੋ ਵੀ ਕਹਿੰਦੇ ਵੀ ਗੱਡੀਆਂ ਗੁੱਡੀਆਂ ਠੀਕ ਕਰਨ ਵਾਲਾ ਸਾਡੇ ਮਗਰਲੇ ਪਾਸੇ ਆ, ਮਤਲਬ ਵੀ ਪਰਾਂ ਨੂੰ ਬਾਹਰ ਨੂੰ। ਤੇ ਭੈਣਾਂ ਜਦੋਂ ਜਹਾਜ਼ ਦੀ ਆਵਾਜ਼ ਆਉਂਦੀ ਆ, ਤੁਹਾਨੂੰ ਮੈਂ ਸਟੋਰੀ ਸੁਣਾਉਂਦੀ ਆ। ਆਹ ਬਾਹਰਲਾ ਪਾਸਾ
ਤੁਹਾਨੂੰ ਮੈਂ ਹਾਸੇ ਵਾਲੀ ਗੱਲ ਦੱਸਾਂ, ਜਦੋਂ ਨਾ ਪਤਾ ਨੀ ਅੰਤਰਾ ਏਦਾਂ ਦਿਮਾਗ ਮੇਰੇ 'ਚ ਨੁਕਸ ਆ ਕਿ ਤੁਹਾਡੇ 'ਚ ਵੀ ਨੁਕਸ ਹੈਗਾ। ਜਦੋਂ ਨਾ ਜਹਾ- ਜਹਾਜ਼ ਬੜੇ ਲੰਘਦੇ ਆ, ਜਦੋਂ ਨਾ ਜਹਾਜ਼ ਦੀ ਆਵਾਜ਼ ਆਉਂਦੀ ਤੇ ਮੈਂ ਭੱਜ ਕੇ ਨਾ ਬਾਹਰ ਚਲ ਜਾਂਦੀ ਆ ਜਹਾਜ਼ ਵੇਖਣ। ਮੈਂ ਤਾਂ ਮਗਰਲੇ ਪਾਸੇ ਨਾ ਆਹ ਸਾਡੇ ਨਾ ਗਰਾਜ ਜਿਹਾ ਵਾ, ਤੇ ਪਿਓ ਪੁੱਤ ਹੀ ਗੋਰੇ ਆ ਤੇ ਉਹ ਗੱਡੀਆਂ ਗੁੱਡੀਆਂ ਠੀਕ ਕਰਦੇ ਆ ਹਨਾ, ਤੇ ਉਹ ਮੇਰੇ ਵੱਲ ਵੇਖਣ ਲੱਗ ਪੈਂਦੇ ਆ ਵੀ ਆਹ ਮੈਂਟਲ ਆ ਗਈ ਉਹ ਜਹਾਜ਼ ਦੀ ਆਵਾਜ਼ ਸੁਣ ਕੇ। ਤੇ ਮੈਂ ਨਾ ਜਦੋਂ ਉਹ ਮੇਰੇ ਵੱਲ ਵੇਂਦੇ ਨਾ ਭੈਣ, ਮੈਂ ਸ਼ਰਮਿੰਦੀ ਜਿਹੀ ਹੋ ਜਾਂਦੀ ਆ ਤੇ ਮੈਂ ਕੱਚੀ ਜਿਹੀ ਹੋ ਕੇ ਅੰਦਰ ਆ ਜਾਂਦੀ ਆ ਤੇ ਕੀ ਹੋਇਆ, ਕੁੱਖ ਨਹੀਂ ਹੋਇਆ। ਉਹਨਾਂ ਸਾਹਮਣੇ ਫਿਰ ਮੈਂ ਸ਼ਰਮਿੰਦੀ ਹੋ ਜਾਂਦੀ ਆ ਹਨਾ, ਤੇ ਉਹਨਾਂ ਕਹਿਣਾ ਵੀ ਜਹਾਜ਼ ਹੀ ਆ, ਤੂੰ ਐਡੀ ਕਿ ਮਰ ਚੱਲੀ ਆ ਹਨਾ, ਦਗੜ ਦਗੜ ਕਰਦੀ ਬਾਹਰ ਨੂੰ ਆ ਗਈ ਆ। ਤੇ ਮੈਂ ਵੇਖ ਕੇ ਨਾ ਉਹ ਮੇਰੇ ਵੱਲ ਵੇਖਣ ਤੇ ਮੈਂ ਫਿਰ ਕਰ ਛੱਡਦੀ ਹੁੰਦੀ ਆ ਵੀ ਕੀ ਕੁੱਖ ਵੀ ਨਹੀਂ, ਮੈਂ ਤੇ ਉਦਾਂ ਹੀ ਵੀ ਏਦਾਂ ਹੀ ਆਈ ਹਾਂ ਬਾਹਰ ਵੀ ਕੂੜਾ ਕਾੜਾ ਸੁੱਟਣ, ਹੋਰ ਐਡੀ ਕੋਈ ਗੱਲ ਥੋੜੀ, ਮੈਂ ਜਹਾਜ਼ ਥੋੜਾ ਵੇਖਣ ਆਈ ਆ। ਤੇ ਉਹਨਾਂ ਨੂੰ ਮੇਰੀ ਕਰਤੂਤ ਦਾ ਪਤਾ ਵਾ ਵੀ ਇਹ ਜਹਾਜ਼ ਦੀ ਆਵਾਜ਼ ਸੁਣ ਕੇ ਆਉਂਦੀ ਆ। ਨਹੀਂ ਪਤਾ ਨੀ ਕਿਉਂ ਮੇਰੇ ਅੰਤਰੇ ਦਿਮਾਗ 'ਚ ਨੁਕਸ ਆ ਵੀ ਜ- ਉਹ ਗੱਲ ਵੀ ਜਾਂਦੀ ਨੀ ਆ, ਅੰਤਰੀਆਂ ਹਰਕਤਾਂ ਪੁੱਠੀਆਂ ਜਿਹੜੀਆਂ ਜਾਂਦੀਆਂ ਹੈ ਨਹੀਂ ਵਿੱਚੋਂ। ਵੇਖ ਲਾ ਮੈਂ ਇੰਨੇ ਫੇਰੇ ਜਹਾਜ਼ 'ਚ ਵੀ ਬਹਿ ਗਈ ਆ, ਕਈ ਫੇਰੇ ਮੈਂ ਬੈਠੀ, ਖਰੇ ਮੈਂ ਕਿੰਨੇ ਕੁ ਫੇਰੇ ਬਹਿ ਗਈ ਹੋਵਾਂਗੀ, ਮੈਨੂੰ ਤੇ ਆਪ ਚੇਤਾ ਨਹੀਂ ਆ, ਤੇ ਹਰਕਤਾਂ ਪੁੱਠੀਆਂ ਫਿਰ ਵੀ ਨਹੀਂ ਮੇਰੇ ਚੋਂ ਜਾਂਦੀਆਂ। ਨਹੀਂ ਇਹ ਕੀ ਗੱਲ ਹੋਈ ਹੈ? ਸੱਚੀ ਏਦਾਂ ਹੀ ਹੁੰਦਾ, ਜਹਾਜ਼ ਲੰਘਦੇ ਵੀ ਮਰਨੇ ਬੜੇ ਹੈ, ਤੇ ਜਦੋਂ ਹੀ ਜਹਾਜ਼ ਲੰਘਦੇ ਤੇ ਮੈਂ ਚੱਪਲ ਵੀ ਨਹੀਂ ਪਾਉਂਦੀ ਤੇ ਉੱਡ ਜਾਂਦੀ ਆ ਜਹਾਜ਼ ਵੇਖਣ। ਹਾਏ ਮੈਨੂੰ ਸ਼ਰਮ ਆਉਂਦੀ, ਤੁਹਾਨੂੰ ਵੀ ਨਾਲ ਆਪਣੀ ਕਰਤੂਤ ਦੱਸਣੀ। ਨਹੀਂ ਸੱਚੀ ਦੱਸੋ, ਤੁਸੀਂ ਵੀ ਏਦਾਂ ਕਰਦੀਆਂ ਜੇ ਕਿ ਜਾਂ ਮੈਨੂੰ ਹੀ ਨੁਕਸ ਆ, ਮੇਰੇ ਦਿਮਾਗ 'ਚ ਨੁਕਸ ਪਿਆ ਵਾ ਸਿਆਪਾ। ਤੇ ਆਹ ਵੀਡੀਓ ਮੈਂ ਰਾਤੀ ਬਣਾਈ ਸੀ, ਚੰਗਾ। ਆਹ ਹੁਣ ਜਿਹੜੀ ਅਗਲੀ ਮੈਂ ਲਾਉਣੀ, ਇਹ ਵੀ ਰਾਤ ਦੀ ਵੀਡੀਓ ਆ। ਏਦਾਂ ਨਾ ਸੋਚਿਓ ਵੀ ਗਾਂਹ- ਮੈਂ ਏਦਾਂ ਨਹੀਂ ਬਣਾਉਣੀ ਆ ਵੀ ਗਾਂਹ ਪਿਛਾਂਹ ਜੋ ਮੇਰੇ ਹੱਥ ਹੁੰਦਾ ਮੈਂ ਲਾ ਲੂ ਛੱਡਨੀ ਆ। ਮੈਨੂੰ ਕਿਹੜੀ ਬੜੀ ਵੀ ਤੁਹਾਨੂੰ ਪਤਾ ਜਾਚ ਆ ਵੀ ਮੈਂ ਕਿਤੇ ਮਾਰ ਕਿਤੇ ਵੀ ਡਿਜ਼ਾਈਨ ਨਾਲ ਕਰਨੀ ਹੁੰਦੀ ਆ, ਏਡੀ ਤੇ ਮੈਨੂੰ ਕੋਈ ਜਾਚ ਹੈ ਨਹੀਂ ਹੈ ਹਨਾ। ਅੱਜ ਮੈਂ ਸੋਹਣੀ ਕਿੱਦਾਂ ਲੱਗਣ ਡਈ ਆ? ਮੈਨੂੰ ਤਾਂ ਲੱਗਣ ਡਿਆ ਜਿੱਦਾਂ ਅੱਜ ਮੈਂ ਸੋਹਣੀ ਲੱਗਣ ਡਈ ਹੁੰਦੀ ਆ। ਇਹ ਕਿੱਦਾਂ ਹੋ ਗਿਆ ਕੀ ਪਤਾ ਭੈਣਾ, ਕੀ ਰੱਬ ਦੀ ਮਰਜ਼ੀ ਹੋਈ ਆ, ਅੱਜ ਮੈਂ ਹੈ ਤੇ ਮੈਂ ਹੀ ਆ। ਚੰਗਾ ਫਿਰ ਸੈਮਰੀਨ ਆ ਗਈ ਆ ਸਕੂਲੋਂ ਤੇ ਆ ਭੈਣ ਮੇਰਾ ਬੈਗ ਫੋਲਿਆ ਈ ਤੇ ਵਿੱਚੋਂ ਆ ਕਾਗਜ਼ ਜੇ ਨਿਕਲੇ ਈ ਤੇ ਪਤਾ ਨੀ ਕੀ ਮੈਡਮ ਨੇ ਲਿਖ ਲੁਖ ਕੇ ਆ ਘੱਲਿਆ ਈ ਕੁਛ। ਹੁਣ ਮੈਨੂੰ ਤੇ ਭੈਣ ਇੰਨਾ ਪੜ੍ਹਨਾ ਪੁੜਨਾ ਨਹੀਂ ਆਉਂਦਾ ਹੈਗਾ, ਇਹ ਹੁਣ ਆਪੇ ਦੱਸਣਗੇ। ਤੇ ਕੁਝ ਆ ਪਤਾ ਨੀ ਕੀ ਕੌਲੀਆਂ ਜਿਹੀਆਂ ਘੱਲੀਆਂ ਈ ਮੈਡਮ ਨੇ, ਜਾਂ ਤੇ ਕੁਝ ਕ੍ਰਿਸਮਸ ਦਾ ਘੱਲਿਆ ਈ ਉਹ, ਪਤਾ ਨੀ ਕੀ ਆ। ਤੇ ਭੈਣ ਆਖੇ ਨੀ ਲੱਗਣ ਡਈ, ਕਹਿੰਦੀ ਆ ਖੋਲ ਖਾਲ ਕੇ ਕੌਲੀਆਂ ਤੇ ਮੈਂ ਆਪੇ ਵੇਖਣੀਆਂ। ਤੇ ਮੈਂ ਕਿਹਾ ਨਹੀਂ ਰਹਿਣ ਦੇ, ਪਾਪਾ ਨੂੰ ਆ ਲੈਣ ਦੇ ਵੀ ਕੀ ਪਤਾ ਹੁਣ ਇਹ ਕੀ ਹਿਸਾਬ ਕਿਤਾਬ ਹੈ, ਤੇ ਪਾਪਾ ਆਉਣਗੇ ਤੇ ਫਿਰ ਆਪੇ ਦੱਸਣਗੇ ਵੀ ਇਹ ਕੀ ਕਰਨੀਆਂ ਕੌਲੀਆਂ ਜੀਆਂ ਤੇ ਆ ਕੀ ਲਿਖ ਕੇ ਘੱਲਿਆ ਵਾ। ਆਹੋ ਦੇ ਨਾਂ ਲਿਖਿਆ ਤੇ ਹੋਰ ਖੋਰ ਪਤਾ ਨੀ ਕੀ ਕੀ ਆ ਭੈਣ। ਹੁਣ ਕੀ ਆ। ਨਾ ਪੁੱਤ ਨਾ ਰੱਖ ਦਈਏ, ਰੱਖ ਦਈਏ। ਨਹੀਂ ਪੁੱਤ, ਇਹਦੇ ਚ ਪਾ ਕੇ ਨਾ ਰੱਖ ਦਈਏ, ਕੀ ਪਤਾ ਹੁਣ ਫਿਰ ਪਾਪਾ ਆਣ ਕੇ ਪੜ੍ਹ ਕੇ ਦੱਸਣਗੇ ਵੀ ਇਹਨਾਂ ਕੌਲੀਆਂ ਦਾ ਕੀ ਕਰਨਾ ਵਾ, ਕੋਈ ਫੁੱਲ ਬੂਟਾ ਬਣਾ ਕੇ ਦੇਣਾ ਕਿ ਕੀ ਕਰਨਾ ਵਾ।
ਤੇ ਸਕੂਲੋਂ ਆਈ ਤੇ ਮੈਂ ਕਿਹਾ ਮੈਂ ਪਰੌਂਠੀ ਬਣਾ ਕੇ ਦਿੰਨੀ ਆ, ਤੇ ਉਹਨੇ ਪਰੌਂਠੀ ਨੂੰ ਮੂੰਹ ਹੀ ਨਹੀਂ ਕੀਤਾ। ਪੀਜ਼ਾ ਪੁਰਾਣਾ ਪਿਆ ਸੀ ਫਰਿੱਜ 'ਚ ਲਿਆਂਦਾ ਤੇ ਅਜੇ ਬਣਾਇਆ ਨਹੀਂ ਸੀ, ਤੇ ਉਹ ਅੜ ਗਈ ਵੀ ਮੈਂ ਤੇ ਇਹ ਪੀਜ਼ਾ ਹੀ ਖਾਣਾ। ਤੇ ਫਿਰ ਹੁਣ ਮੈਂ ਆਹ ਉਹਨੂੰ ਪੀਜ਼ਾ ਬਣਾਤਾ ਏ। ਚਲ ਜੋ ਜਿੰਨਾ ਕੁ ਖਾਏਗੀ ਓਨਾ ਹੀ ਸਹੀ, ਫਿਰ ਕੀ ਕਰਨਾ ਜੇ ਦਾ। ਸਤਿ ਸ਼੍ਰੀ ਅਕਾਲ ਭੈਣ ਭਰਾਓ, ਕੀ ਹਾਲ ਆ? ਮੈਂ ਹੱਥ 'ਚ ਕੈਮਰਾ ਫੜਿਆ, ਮਾਫ ਕਰਿਓ, ਹੱਥ ਜੋੜ ਕੇ ਨਹੀਂ ਸਤਿ ਸ਼੍ਰੀ ਅਕਾਲ ਆਖੀ ਚੰਗਾ। ਤੇ ਹੋਰ ਸੁਣਾਓ ਕੀ ਹਾਲ ਰਾਜੀ ਬਾਜੀ ਜੇ? ਤੇ ਮੈਂ ਹਜੇ ਦਿਨ ਚੜਿਆ ਹੀ ਆ, ਮੈਂ ਤੁਹਾਡੇ ਨਾਲ ਬਾਅਦ ਚ ਗੱਲਬਾਤ ਕਰਨੀ ਆ। ਮੈਂ ਹਾਂ ਵੀ ਕੁੜੀ ਨੂੰ ਤਿਆਰ ਤਿਉਰ ਤੇ ਕਰ ਲਿਆ ਆ ਸਕੂਲ ਵਾਸਤੇ ਹੈਨਾ, ਤੇ ਓਦਾਂ ਮੈਂ ਦੁੱਧ ਵੀ ਦੇ ਆਈ ਆ। ਤੇ ਹੁਣ ਮੈਂ ਹਾਂ ਵੀ ਛੇ ਛੇਤੀ ਉਹਦੇ ਹੁੰਦਿਆਂ ਹੁੰਦਿਆਂ ਨਾ ਝਾੜੂ ਲਾ ਲਾਂ ਹੈਨਾ, ਝਾੜੂ ਝੂੜੂ ਲਾ ਕੇ ਫਿਰ ਭੈਣ ਭਰਾਵਾਂ ਨਾਲ ਗੱਲ ਕਰਾਂਗੀ ਬਹਿ ਕੇ ਮਜ਼ੇ ਨਾਲ ਹੈਨਾ, ਫੇਰ ਹੀ ਸਕੂਨ ਆਉਂਦਾ। ਕੋਈ ਨੀ ਫੇਰ ਸਤਿ ਸ੍ਰੀ ਅਕਾਲ ਕਰਾਂਗੀ, ਸਤਿ ਸ੍ਰੀ ਅਕਾਲ ਕਹਿਣੀ ਆ, ਫਿਰ ਕਿਹੜੀ ਆ, ਗੁਰੂ ਮਹਾਰਾਜ ਦਾ ਨਾਮ ਆ, ਇਹ ਵੀ ਜਿੰਨੀ ਵਾਰੀ ਮਰਜ਼ੀ ਕਹੀ ਜਾਓ, ਹੈ ਕਿ ਨਹੀਂ? ਤੇ ਉਹਦੇ ਮੈਂ ਫੜਿਆ ਕੈਮਰਾ ਤੇ ਮੈਂ ਕਿਹਾ ਚੱਲ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਹਿ ਹੀ ਲੈਣੀ ਆ, ਨਹੀਂ ਤੇ ਮੈਂ ਸਹਿਜ ਭਾਣਾ ਕਹਿੰਦੀ ਹੁੰਦੀ ਅੱਗੇ। ਤੇ ਚੱਲ ਫਿਰ ਚੰਗਾ, ਮੈਂ ਹੁਣ ਨਾ ਝਾੜੂ ਲਾ ਲਾਂ ਤੇ ਫਿਰ ਬਾਅਦ ਚ ਬਾਅਦ ਚ ਫਿਰ ਸਤਿ ਸ੍ਰੀ ਅਕਾਲ ਕਰਨੀ ਆ ਇੱਕ ਵਾਰੀ ਫੇਰ। ਚੰਗਾ, ਦੁੱਧ ਪੀ ਲਿਆ ਹੈ? ਨਹੀਂ ਪੀਤਾ ਨਾ? ਕੀ ਲੈ ਕੇ ਖਾਦਾ ਵਾ? ਹੋਰ ਹੋਰ ਕੀ ਖਾਣਾ ਹੈ? ਇਹ ਵੀ ਖੰਘਾਂ ਡਈ ਆ, ਕੀ ਕਰੇ ਬੰਦਾ ਹੁਣ। ਬੰਦਾ ਨਾ ਸਕੂਲ ਮੈਂ ਨਹੀਂ ਅਜੇ ਛੁੱਟੀ ਕਰਾਤੀ ਤੇ ਫਿਰ ਨਿਆਣਾ ਕਿਹੜਾ ਘਰ ਵੀ ਟਿਕਦਾ ਆ, ਤੇ ਖੰਘੀ ਜਾਂਦੀ ਆ। ਵੇਖਾਂ ਕਿਤੇ।
ਤੇ ਭੈਣ ਭਰਾਓ, ਤੁਹਾਨੂੰ ਮੈਂ ਦੱਸਣ ਡਈ ਹਾਂ ਵੀ ਵੀਡੀਓ ਵੀ ਮੈਂ ਬਣਾ ਲੈਣੀ ਜਦੋਂ ਮੇਰੇ ਕੋਲ ਬਣਦੀ ਆ, ਤੇ ਮੈਂ ਗਾਂਹ ਪਿਛਾਂਹ ਕਰ ਕਰਕੇ ਲਾ ਲੈਣੀ ਹੁੰਦੀ ਆ। ਤੇ ਬਹੁਤਾ ਸੀਰੀਅਸ ਜਿਹਾ ਨਾ ਲਿਆ ਲਿਆ ਕਰੋ ਮੈਨੂੰ ਵੀ ਤੂੰ ਇੰਜ ਨਹੀਂ ਕੀਤਾ ਤੇ ਇੰਜ ਨਹੀਂ, ਹਨਾ। ਜਿੱਦਾਂ ਦਾ ਮੈਨੂੰ ਵਾਵਾਂ ਟੇਢਾ ਆਉਂਦਾ ਵਾ ਵੀ ਵਲੌਗ ਜਿਹਾ ਬਣਾਉਣਾ, ਉਦਾਂ ਹੀ ਮੈਂ ਬਣਾ ਲੈਣੀ। ਕੁਝ ਰਾਤ ਦੀ ਬਣੀ, ਕੁਝ ਆ ਹੁਣ ਬਣਾਉਣ ਡਈ ਆ। ਤੇ ਅਜੇ ਹੁਣ ਫੇਰ ਸੈਮਰੀਨ ਨੇ ਸਕੂਲੇ ਜਾਣਾ ਏ, ਤੇ ਆ ਮੈਂ ਡਈ ਆ ਝਾੜੂ ਲਾਉਣ। ਹਾਲੇ ਨਹੀਂ ਬੱਸ ਦਾ ਟਾਈਮ ਹੋਇਆ ਹਜੇ, ਮੈਂ ਕਿਹਾ ਵੀ ਉਹਦੇ ਬੱਸ ਦੇ ਟਾਈਮ ਹੋਣ ਚ ਹੈਗਾ ਏ, ਤੇ ਨਿੱਕਾ ਜਿਹਾ ਘਰ ਆ, ਤੇ ਮੈਂ ਬਣਾਵਾਂ ਵੀ ਕੀ ਕਰਾਂ, ਵੀਡੀਓ ਬਣਾ ਲੈਣੀ ਜਿਹੋ ਜਿਹੀ ਬਣਦੀ।
ਆਵੇ ਇਹਦੇ ਚ ਨਾ ਪੈਸੇ ਪਾਏ ਹੀ ਹੋ, ਆਵੇ ਆਹ ਵਾਲਾ ਪੇਪਰ ਵੀ ਜਾ ਕੇ ਮੈਡਮ ਨੂੰ ਦੇਣਾ ਆ, ਠੀਕ ਆ? ਆਹ ਵਾਲੇ ਪੈਸੇ ਵੀ ਇਹਦੇ ਵਿੱਚ ਕੱਢਣੇ ਨਹੀਂ ਆ।
मैं क्या कर रहा?
नहीं, मास्टर को देनी है, ठीक है? टीचर को देनी है जाके। दे देगी ना?
हाँ, दे दूंगी।
जैकेट जैकेट लेकर आ अंदर से जल्दी से। चल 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 चल।
भूल गई।
ओ पानी वाली बोतल, पानी वाली बोतल, जल्दी जल्दी। ਹੁਣ ਨਾ ਆਹ ਵਾਲੀ ਪਾਣੀ ਦੀ ਬੋਤਲ ਹੀ ਦੇਣ ਡਈ ਆ, ਉਹ ਟੁੱਟ ਗਈ, ਹੁਣ ਲੈ ਕੇ ਆਵਾਂਗੀ ਨਾ ਫੇਰ ਫੇਰ ਨਵੀਂ ਦਾਂਗੀ। ਹੁਣ ਮੈਂ ਇਹੋ ਹੀ ਦੇ ਦਿੰਦੀ ਹੁੰਨੀ ਆ। ਚੱਲ ਸਰ, ਬੱਸ ਦਾ ਟਾਈਮ ਹੋ ਗਿਆ ਆ। ਤੇ ਭੈਣ ਭਰਾ, ਬੱਸ ਤੇ ਚੜਾ ਕੇ ਆ ਗਈ ਆ। ਹੁਣ ਮੈਂ ਬੱਸ ਤੇ ਚੜਾ ਕੇ ਬਿਠਾ ਕੇ ਸੈਮਰੀ ਨੂੰ ਆ ਗਈ ਆ। ਤੇ ਹੁਣ ਚੱਲ ਮੈਂ ਝਾੜੂ ਲਾ ਗਈ ਹਾਂ, ਪੋਚਾ ਹੁਣ ਮੈਂ ਲਾਉਣਾ। ਹੁਣ ਪੋਚਾ ਲਾ ਲਾਂ, ਟੀਵੀ ਬੰਦ ਕਰ ਲਾਂ, ਸਾਰੀਆਂ ਲਾਈਟਾਂ ਜਗਦੀਆਂ ਛੱਡ ਗਈ ਕਾਹਲੀ ਕਾਹਲੀ ਦੇ ਵਿੱਚ। ਤੇ ਹੁਣ ਮੈਂ ਅਹ, ਭਾਂਡੇ ਵੀ ਮਾਂਜਣ ਵਾਲੇ, ਭਾਂਡੇ ਤੇ ਮੈਂ ਸਹਿਜ ਭਾਂਡਾ ਮਾਂਜਣੇ ਚਾਹ ਚੂਹ ਪੀ ਕੇ। ਇੱਕ ਪਾਸੇ ਚਾਹ ਧਰ ਲੈਣੀ ਆ, ਦੂਜੇ ਪਾਸੇ ਮੈਂ ਅਮ, ਕਰ ਲੈਣੀ ਆ, ਕੀ ਕਹਿੰਦੇ, ਪੋਚਾ ਲਾ ਲੈਣੀ ਆ।
ਤੇ ਨੀ ਇੱਥੇ ਮੈਂ ਹਾਰ ਹੰਬਲ ਨਹੀਂ ਕੀਤੀ ਤੇ ਮੈਂ ਹਾਂ ਪੋਚਾ ਲਾਉਣੀ ਆ ਬਾਅਦ ਚ, ਪਹਿਲਾਂ ਚਾਹ ਧਰ ਲਾਂ। ਮੈਂ ਸਾਰਾ ਕੁਝ ਇਕੱਠਾ ਹੀ ਪਾਤਾ ਵਿੱਚ ਹੀ, ਖੰਡ ਪੱਤੀ ਜੋ ਜੋ ਹੀ ਪਾਉਣਾ ਪਾ ਕੇ, ਤੇ ਮੈਂ ਕਿਹਾ ਮੁੜ ਕੇ ਲਾਵਾਂਗੀ ਪੋਚਾ। ਤੇ ਆਹ ਨੀ ਇਹਦੇ ਪਾਪਾ ਨਾ ਉਹੋ ਜਿਹੀ ਖੰਡ ਲਿਆਉਂਦੇ ਹੁੰਦੇ ਸੀ ਵੀ ਆ ਕੀ ਇਹਨੂੰ ਕਹਿੰਦੇ ਆ, ਬਰਾਊਨ ਸ਼ੂਗਰ। ਭੈਣਾਂ ਤੇ ਚੱਲ ਭੈਣਾਂ ਬਥੇਰੀਆਂ ਪੜੀਆਂ ਲਿਖੀਆਂ ਤੇ ਸਾਰਾ ਕੁਝ ਹੀ ਪਤਾ ਹੋਣਾ, ਚੱਲ ਮੈਨੂੰ ਤੇ ਨਹੀਂ ਪਤਾ। ਤੇ ਉੱਥੇ ਤੇ ਨਹੀਂ ਮੈਂ ਲਿਆਉਂਦੀ ਹੁੰਦੀ, ਪਿੰਡ ਤੇ ਮੈਂ ਦੂਜੀ ਖੰਡ ਲਿਆਉਂਦੀ ਹੁੰਦੀ ਹਾਂ, ਚਿੱਟੀ ਜਿਹੜੀ ਹੁੰਦੀ ਆ, ਤੇ ਆ ਇੱਥੇ ਇਹ ਲਿਆਉਂਦੇ ਸੀ ਤੇ ਹੁਣ ਚੱਲ ਇਹ ਵੀ ਸਵਾਦ ਲੱਗਣ ਲੱਗ ਪਈ, ਬੜੀ ਵਧੀਆ ਮੂੰਹ ਨੂੰ ਲੱਗ ਗਈ ਆ। ਤੇ ਨਹੀਂ ਵੀਡੀਓ ਤੇ ਆ ਮੈਂ ਚਾਹ ਚੂਹ ਜੀ ਦੀ ਤਾਂ ਬਣਾਉਣੀ ਆ। ਕੱਲ ਮੈਂ ਕਿਸੇ ਦਾ ਵਲੌਗ ਵੇਖਿਆ ਤੇ ਉਹਨਾਂ ਭੈਣਾ ਬੜੇ ਡਿਜ਼ਾਈਨ ਜਿਹਦਾ ਵਲੌਗ ਬਣਾਇਆ, ਚਾਹ ਬਣਾਉਣ ਡਈ ਵਿੱਚ, ਤੇ ਕਿਤੇ ਉਹਨਾਂ ਦੀ ਚਾਹ ਵੀ ਬੜੀ ਸੱਜੇ ਕੇ ਕਿਤੇ ਭੈਣਾ ਫੁੱਟ ਫੁੱਟ ਪਏ, ਤੇ ਕਿਤੇ ਮਗਰ ਉਹਨੇ ਆ, ਮੈਂ ਤੇ ਭੌਂਕਣ ਡਈ ਆਪ ਹੀ, ਉਹਨੇ ਮਗਰ ਗਾਉਣ ਵਜਾਉਣ ਲਾਇਆ, ਕਿਤੇ ਮਾਰ ਕਿਤੇ ਉਹ ਢੋਲ ਢਮੱਕੇ ਦੇ ਨਾਲ ਬੜੀ ਸੋਹਣੀ ਚਾਹ ਡਈ ਬਣਾਉਣ, ਵੀ ਗਾਉਣ ਗਾਣ ਜੇ ਲਾਏ, ਵੀ ਮਿਊਜ਼ਿਕ ਜਿਹਾ ਲਾਇਆ ਹੈ ਨਾ, ਤੇ ਉਹ ਬੜੀ ਫੱਬੇ ਕੇ ਵੀਡੀਓ। ਤੇ ਮੈਂ ਕਿਹਾ ਚੱਲ ਮੈਂ ਵੀ ਡਿਜ਼ਾਈਨ ਜਿਹਾ ਕਰਕੇ ਵੇਹਨੀ ਆ, ਗਾਂਹ ਨਵਾਂ ਨਵਾਂ ਸਿੱਖਾਂਗੀ ਹਨਾ, ਵੀ ਏਦਾਂ ਏਦਾਂ ਕਰੀਦਾ। ਫਿਰ ਮੈਂ ਲੋਕਾਂ ਦਾ ਹੀ ਸਿੱਖਣੀ ਆ ਕਿ ਲੋਕਾਂ ਦਾ ਵੇਹਨੀ ਆ ਜਦੋਂ ਮੇਰੇ ਕੋਲ ਟਾਈਮ ਹੁੰਦਾ, ਵੀ ਲੋਕੀ ਕਿੱਦਾਂ ਕਿੱਦਾਂ ਗੱਲਾਂ ਕਰਦੇ ਆ, ਵੀ ਕਿੱਦਾਂ ਕਿੱਦਾਂ ਵਿੱਚ ਨੱਚਦੇ ਗਾਉਂਦੇ, ਵੀ ਏਦਾਂ ਹਨਾ, ਉਸ ਹਿਸਾਬ ਨਾਲ।
ਤੇ ਨਹੀਂ ਆਹੀ ਚਾਹ ਬਣ ਗਈ ਆ ਤੇ ਚਾਹ ਵੇਖ ਕਿੰਨੀ ਚਿੱਟੀ ਜੀ ਬਣੀ ਆ। ਮੈਂ ਕੀ ਕੀਤਾ ਵੀ ਪੋਚਾ ਮਾਰਨ ਲੱਗੀ ਰਹੀ, ਦੂਓ ਦੂ ਜ਼ੋਰ ਲਾ ਲਾ ਪੋਚਾ ਮਾਰਦੀ ਰਹੀ, ਤੇ ਜਦੋਂ ਮੈਂ ਵੇਖਿਆ ਤੇ ਚਾਹ ਦਾ ਸਾਰਾ ਸੜ ਕੇ ਤੇ ਥੱਲੇ ਜੀ ਲੱਗ ਗਈ, ਥੋੜੀ ਜਿਹੀ ਰਹਿ ਗਈ ਵਿੱਚ। ਉਹ ਕੱਲਾ ਦੁੱਧ ਦੁੱਧ ਹੀ ਰਹਿ ਗਿਆ, ਪਾਣੀ ਤੇ ਸੜ ਗਿਆ। ਫੇਰ ਵਿੱਚ ਹੋਰ ਦੁੱਧ ਪਾ ਕੇ ਤੇ ਇੰਨੀ ਕੁ ਕਰਕੇ ਲਿਆਈ ਆ, ਤੇ ਪਰ ਚਾਹ ਦਾ ਤੇ ਮਜ਼ਾ ਮਰ ਗਿਆ ਵਾ। ਕੀ ਕਰਾਂ ਫਿਰ, ਕੰਮ ਕਰਨ ਲੱਗ ਪਓ ਤੇ ਫਿਰ ਇੱਧਰ ਨਹੀਂ ਧਿਆਨ ਦਿੱਤਾ ਜਾਂਦਾ, ਇੱਕ ਹੀ ਕੰਮ ਹੁੰਦਾ ਈ।
ਤੇ ਨੀ ਇੱਥੇ ਮੈਂ ਡਈ ਆ ਸਲਫ ਸੁਲਫ ਸਾਫ਼ ਕਰਨ, ਚਾਹ ਪਾਣੀ ਤੇ ਮੈਂ ਲਿਆ ਪੀ, ਤੇ ਮੈਂ ਕਿਹਾ ਚੱਲ ਸਲਫ ਸੁਲਫ ਸਾਫ਼ ਕਰ ਲੈਣੀ ਆ। ਨਾਲੇ ਮੈਂ ਲਾ ਲਿਆ ਸੀ ਝਾੜੂ ਪੋਚਾ, ਮੈਂ ਲਾ ਲੂ ਲਿਆ ਸੀ, ਘੜੀ ਬਿਸਤਰੇ 'ਚ ਬਹਿ ਬੂ ਲਿਆ ਵਾ, ਫੋਨ ਫਾਨ ਵੀ ਘੜੀ ਕੁ ਵੇਖ ਵਾਹ ਲਿਆ ਵਾ। ਨਹੀਂ ਬੜਾ ਮਜ਼ਾ ਆਉਂਦਾ ਫੋਨ ਵੇਖਣ ਦਾ ਹਨਾ, ਜਿਹਦੇ ਵਿੱਚ ਕੋਈ ਬਥੇ ਕਦੀ ਕਦੀ ਤੇ ਅੰਦਰ ਟਟੋਲੇ ਮਾਰਦੇ ਰਹੀਦਾ, ਕੱਖ ਵੀ ਨੀ ਵਿੱਚੋਂ ਚੰਗਾ ਲੱਭਦਾ। ਤੇ ਕਦੀ ਕਦੀ ਕੋਈ ਬੜੀ ਵਧੀਆ ਚੀਜ਼ ਹੱਥ ਆ ਜਾਂਦੀ, ਕੋਈ ਵੀਡੀਓ ਵੂਡੀਓ ਇਦਾਂ ਦੀ ਹੁੰਦੀ ਵੀ ਬੜਾ ਹੀ ਮਜ਼ਾ ਆਉਂਦਾ ਵੇਖਣ ਦਾ ਹਨਾ। ਤੇ ਹੁਣ ਮੈਂ ਮਜ਼ੇ ਨਾਲ ਬਹਿ ਕੇ ਚਾਹ ਪੀਤੀ ਤੇ ਨਾਲੇ ਮੈਂ ਕਿਸੇ ਦੀ ਵੀਡੀਓ ਜੀ ਹੀ ਉਹ ਵੇਂਦੀ ਰਹੀ। ਤੇ ਚੱਲ ਵੇ- ਵੇਖੀਏ ਤੇ ਕੁਝ ਸਿੱਖੀਦਾ ਵੀ ਆ ਵੀ ਲੋਕੀ ਕਿੱਦਾਂ, ਮੈਂ ਤੇ ਸਿੱਖਣੀ ਆ ਵੀ ਲੋਕੀ ਕਿੱਦਾਂ ਦਾ ਕਰਦੇ, ਕਿੱਦਾਂ ਕਿੱਦਾਂ ਕਰੀਦਾ ਹੁੰਦਾ ਵਾ, ਕਿੱਦਾਂ ਬੋਲੀਦਾ, ਕਿੱਦਾਂ ਰਹੀ ਬਈਦਾ, ਸੌ ਚੀਜ਼ਾਂ ਸਿੱਖੀ ਦੀਆਂ। ਤੇ ਹੁਣ ਮੈਂ ਚੱਲ ਉੱਠੀ ਹਾਂ, ਮੈਂ ਕਿਹਾ ਚੱਲ ਭਾਂਡੇ ਭੁੰਡੇ ਮਾਂਜ ਲੈਂਦੀ ਹਾਂ, ਤੇ ਬਾਹਰ ਧੁੰਦ ਬੜੀ ਪਈ ਆ, ਤੇ ਅਮ, ਧੁੰਦ ਪਈ ਤੇ ਹੁਣ ਕੱਪੜੇ ਕੁੱਪੜੇ ਜਿਹੜੇ ਕੱਲ ਦੇ ਧੋਤੇ, ਬੈੱਡ ਬੁੱਡ ਸੀਟ, ਉਹ ਸੁੱਕਣੇ ਸੁੱਕਣੇ ਪਾ ਲੈਣੀ ਆ। ਤੇ ਕੰਮ ਤੇ ਰੋਜ਼ ਮੁੜ ਚੁੜ ਕੇ ਇਹੋ ਹੀ ਹੁੰਦੇ, ਮੈਨੂੰ ਤੇ ਆਪ ਨੀ ਸਮਝ ਆਉਂਦੀ ਵੀ ਮੈਂ ਵੀਡੀਓ 'ਚ ਵਿਖਾ ਲਿਆ ਕੀ ਕਰਾਂ। ਮੈਨੂੰ ਤੇ ਮੁੜ ਮੁੜ ਕੇ ਇਹੋ ਕੰਮ, ਮੁੜ ਮੁੜ ਇਹੋ ਹੀ ਕੰਮ, ਇਹੋ ਹੀ ਕੰਮ, ਤੇ ਲੱਗੀ ਰਹਿੰਦੀ ਆ ਕਰਨ। ਫਿਰ ਜੋ ਹੱਥ ਆਉਂਦਾ ਵਾ ਤੇ ਜਦੋਂ ਜੀ ਕਰਦਾ ਲਾ ਲੈਂਦੀ ਆ ਕੈਮਰਾ ਤੇ ਵਿਖਾ ਲੈਂਦੀ ਆ। ਤੇ ਮੈਂ ਕਿਹਾ ਭੈਣ ਭਰਾ ਵੀ ਕਹਿੰਦੇ ਹੋਣੇ ਆ ਵੀ ਬਸ ਇੱਕੋ ਚੀਜ਼ ਇੱਕੋ, ਕਈ ਕਹਿ ਵੀ ਦਿੰਦੇ ਆ ਵੀ ਇੱਕੋ ਹੀ ਬਸ ਵਿਖਾਲੀ ਜਾਂਦੀ, ਇੱਕੋ ਗੱਲ ਕਰੀ ਜਾਂਦੀ। ਤੇ ਹੁਣ ਮੈਂ ਹੋਰ ਕਿਹੜੀਆਂ ਨਵੀਆਂ ਗੱਲਾਂ ਕਰਿਆ ਕਰਾਂ, ਮੈਨੂੰ ਤੇ ਇਹੋ ਜਿਹੀ ਜਾਚ ਆ।
ਲੈਣ ਹੀ ਲੱਗ ਪਈ ਹਾਂ ਰਾਤ ਦੇ ਰੋਟੀ ਪਾਣੀ ਦੀ ਤਿਆਰੀ ਕਰਨ। ਉਹ ਰੱਖ ਲਿਆ ਪਿਆਜ਼ ਜੇ ਤੇ ਆ ਵਾ ਤੜਕਾ ਜਿਹਾ ਸਾਰਾ ਮਿਕਸੀ ਕਰ ਲਿਆ। ਇੱਥੇ ਬਹਿ ਕੇ ਖਾਧੀ ਸੀ ਰੋਟੀ ਰਾਤ ਦੀ, ਅਹ ਹਾਏ ਹਾਏ ਨੀ ਦੁਪਹਿਰਾਂ ਦੀ, ਦਿਮਾਗ ਵੀ ਫਿਰ ਗਿਆ ਸੱਜਣਾ। ਤੇ ਉਹ ਸਿਰ ਨਾ ਤੇ ਧੁੱਪੇ ਬਹਿ ਗਈ ਹਾਂ ਇੱਥੇ ਹੀ ਕੁਰਸੀ ਦੇ ਉੱਤੇ, ਤੌਲੀਆ ਵੀ ਇੱਥੇ ਹੀ ਮੇਰਾ ਪਿਆ ਸੀ। ਤੇ ਮੈਂ ਕਿਹਾ ਚੱਲ ਇਦਾਂ ਕਰਨੀ ਆ ਵੀ ਰਾਤ ਦਾ ਵੀ ਕੋਈ ਆਰਾ ਪਾਰਾ ਵੇਹਨੀ ਆ। ਤੇ ਆਹ ਅੰਤਰੇ ਸਿਲਕੇ ਹੀ ਇਹਦੇ ਆਵੇ ਨੀ ਪਿਆਜ਼ ਕਿੰਨੇ ਕਿੰਨੇ ਗਲੇ ਨਿਕਲੇ, ਅੰਤਰੇ ਅੱਗ ਦੇ ਪਾ ਦਿੰਦੇ ਹੀ ਆ ਤੇ ਕਿੰਨੇ ਕਿੰਨੇ ਗਲੇ ਨਿਕਲ ਆਏ। ਤਾਂ ਸੁੱਟ ਕੇ ਆਵਾਂ ਕੂੜਾ ਕਾੜਾ ਬਾਹਰ। ਤੇ।
ਲੋਕਾਂ ਸਗੋਂ ਬੜੇ ਸੋਹਣੇ ਨੀ ਇੱਥੇ ਹੀ ਰੱਖੇ ਆ, ਇਹਦੇ ਵਿੱਚ ਰੱਖੇ ਆ ਲੋਕਾਂ ਨੇ ਵੀ ਡਸਟਬਿਨ ਜੇ, ਤੇ ਮੈਨੂੰ ਉਂਤਰਾ ਕਿਲੋਮੀਟਰ ਬਾਹਰ ਸੁੱਟਣ ਜਾਣਾ ਪੈਂਦਾ ਜਾਂ ਉਹ ਉਧਰ ਰੱਖੇ ਬਾਹਰਲੇ ਪਾਸੇ ਕਰਕੇ ਬਾਹਰ ਨੂੰ, ਉਹ ਤਾਂ ਵੀ ਥਾਂ ਹੈ ਨਹੀਂ ਇੰਨੀ ਕਿਤੇ ਰਸੋਈ ਆ, ਤੇ ਫਿਰ ਮੈਂ ਮਤਲਬ ਕਿੱਥੇ ਮੈਂ ਰੱਖਦੀ ਇਹ ਵਿੱਚੇ ਹੀ ਕੂੜਾ ਤੇ ਵਿੱਚੇ ਹੀ ਸਾਰਾ ਕੁਝ। ਤੇ ਆ ਮੈਂ ਸੁੱਟ ਸੱਟ ਕੇ ਆਵਾਂ, ਫਿਰ ਤੜਕਾ ਤੁੜਕਾ ਲਾਉਣੀ ਆ ਬਾਅਦ ਚ। ਹੈ ਨੀ ਆਖਰੇ ਹਾਂ ਨੀ ਮੈਂ ਆਖਣੀ ਆ ਪਿਆਜ਼ ਹੈ ਨੀ, ਲਸਣ ਥੋੜਾ ਹੀ ਤਾਂ ਤੁਰੀ ਮੇਰੀ ਕਿੱਡੀ ਸੋਹਣੀ ਆ। ਮੈਂ ਹੁਣ ਕੂੜਾ ਲੱਗੀ ਚੁੱਕਣ ਤੇ ਫੇਰ ਲੱਭੀ ਆ। ਚੱਲ ਆ ਵੀ ਹੈਗੀ ਨੀ ਇਹ ਆਵੇ ਲੈ, ਕੂੜੇ ਚੋਂ ਹੀ ਕਈ ਕੁਝ ਲੱਭੀ ਜਾਂਦਾ। ਚੱਲ ਫਿਰ ਚੰਗਾ ਨੀ।
ਤੇ ਭੈਣ ਭਰਾ ਨਹਾ ਧੋ ਕੇ ਤੇ ਬਹਿ ਗਈ ਇੱਥੇ ਹੀ, ਤੜਕਾ ਤੁੜਕਾ ਮੈਂ ਕਰ ਲਿਆ, ਕੂੜਾ ਕਾੜਾ ਬਾਹਰ ਸੁੱਟ ਆਈ ਹਾਂ ਤੇ ਫੇਰ ਇੱਥੇ ਬਹਿ ਗਈ। ਜਾਂਦੀ ਜਾਂਦੀ ਧੁੱਪ ਹੈਗੀ ਆ, ਬੜਾ ਮਜ਼ਾ ਆਉਂਦਾ ਧੁੱਪ 'ਚ ਬਹਿਣ ਦਾ। ਤੇ ਵੀਡੀਓ ਵੀ ਮੈਂ ਆਪਣੀ ਫਿਰ ਇੰਨੀ ਰੱਖਦੀ ਆ। ਤੇ ਭੈਣ ਭਰਾ ਤੁਸੀਂ ਨਾ ਮੈਨੂੰ ਕਹਿੰਦੇ ਜੇ ਵੀ ਸਾਡਾ ਨਾਂ ਬੋਲ, ਤੇ ਨਾਂ ਤੇ ਬੜੇ ਆ ਤੇ ਮੈਨੂੰ ਭੁੱਲ ਜਾਂਦਾ ਚੇਤਾ, ਗੁੱਸਾ ਨਾ ਕਰਿਓ ਕੋਈ ਵੀ, ਮੈਨੂੰ ਚੇਤਾ ਭੁੱਲ ਜਾਂਦਾ, ਮੇਰੇ ਵੱਸ ਦੀ ਗੱਲ ਨੀ ਗੀ। ਤੇ ਮੈਂ ਹੁਣ ਅਗਲੀ ਵੀਡੀਓ 'ਚ ਨਾ ਨਾ ਹੋਏਗਾ ਤੇ ਫਿਰ ਮੈਂ ਉਹ ਕਰ ਲਾਂਗੀ, ਸਕਰੀਨਸ਼ਾਟ ਲੈ ਲਾਂਗੀ ਮੋਬਾਈਲ 'ਚੋਂ, ਚੰਗਾ। ਤੇ ਫਿਰ ਮੈਂ ਅਗਲੀ ਵੀਡੀਓ 'ਚ ਤੁਹਾਡੇ ਨਾਂ ਬੋਲ ਦਾਂਗੀ, ਚੰਗਾ। ਤੇ ਮੇਰੀ ਅੱਖਾਂ 'ਚ ਨਾ ਅੱਖਾਂ ਨੀ ਖੁੱਲਣ ਡੀਆਂ, ਧੁੱਪ ਪੈਣ ਡਈ। ਤੇ ਚੰਗਾ ਫਿਰ ਹੈ, ਸਤਿ ਸ੍ਰੀ ਅਕਾਲ। ਆਪੋ ਆਪਣਾ ਧਿਆਨ ਰੱਖਿਓ ਤੇ ਰਾਜੀ ਬਾਜੀ ਰਹੋ ਤੇ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ, ਚੰਗਾ। ਚੰਗਾ ਫਿਰ, ਸਤਿ ਸ੍ਰੀ ਅਕਾਲ।